Punjab ਦੇ ਜਲੰਧਰ ਦੇ ਵਿੱਚ ਅੱਜ ਐਮਪੀ ਦੀ ਸੀਟ ਦੀ ਉਪ ਚੋਣ ਦੇ ਵਿੱਚ ਲੋਕਾਂ ਦੇ ਵੱਲੋਂ ਵੋਟਾਂ ਪਾਉਣ ਦੀ ਪ੍ਰਕਿਰਿਆ ਸਵੇਰੇ 8 ਵਜੇ ਤੋਂ ਸ਼ੁਰੂ ਕਰ ਦਿੱਤੀ ਗਈ ਸੀ। ਜਿੱਥੇ ਲੋਕ ਆਪਣੀ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਸਟੇਸ਼ਨ ਤੇ ਆ ਰਹੇ ਹਨ, ਉੱਥੇ ਹੀ ਕਾਂਗਰਸੀ ਉਮੀਦਵਾਰ ਕਰਮਜੀਤ ਕੌਰ ਚੌਧਰੀ ਅਤੇ ਆਪ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਆਪਣੀ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਸਟੇਸ਼ਨ ਤੇ ਪਹੁੰਚੇ ਹਨ। ਉਹਨਾਂ ਦੇ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਹੈ। ਉੱਥੇ ਹੀ ਕਾਂਗਰਸੀ ਉਮੀਦਵਾਰ ਕਰਮਜੀਤ ਕੌਰ ਚੌਧਰੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਫੈਸਲਾ ਕੁਨ ਦਿਨ ਹੈ ਅਤੇ ਉਹ ਮਹਿਸੂਸ ਕਰਦੇ ਹਨ ਕਿ ਵੋਟਰਾਂ ਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ ਅਤੇ ਆਪਣੇ ਸਹੀ ਉਮੀਦਵਾਰ ਨੂੰ ਵੋਟ ਪਾਉਣੀ ਚਾਹੀਦੀ ਹੈ। ਦੂਜੇ ਪਾਸੇ Aam Aadmi Party ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਉਹਨਾਂ ਨੂੰ ਪਿਆਰ ਕਰਨ ਵਾਲੇ Aam Aadmi Party ਦੇ ਵਿੱਚ ਸ਼ਾਮਲ ਹੋ ਗਏ ਹਨ ਅਤੇ ਕੁਝ ਜੋ ਰਹਿੰਦੇ ਹਨ, ਉਹਨਾਂ ਦੀ ਵੀ ਉਹ ਮਦਦ ਕਰ ਰਹੇ ਹਨ ਅਤੇ ਜਲਦੀ ਹੀ ਉਹ ਆਪਣੇ ਸਾਰੇ ਰਿਸ਼ਤਿਆਂ ਨੂੰ ਸੰਭਾਲ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਪਿਛਲੀਆਂ 5 ਤੋਂ 10 ਚੋਣਾਂ ਦੇ ਵਿੱਚ ਬੂਥ ਕੈਪਚਰਿੰਗ ਦੀ ਘਟਨਾ ਸਾਹਮਣੇ ਆਈ ਸੀ। ਦੁਆਬੇ ਦੇ ਲੋਕ ਅਮਨ ਪਸੰਦ ਲੋਕ ਹਨ, ਪਰ ਜੋ ਵੀ ਬੂਥ ਕੈਪਚਰਿੰਗ ਜਾਂ ਲੜਾਈ ਝਗੜਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਦਾ ਨੁਕਸਾਨ ਉਸ ਪਾਰਟੀ ਨੂੰ ਹੀ ਹੋਵੇਗਾ। ਉੱਥੇ ਹੀ ਉਕਤ ਉਮੀਦਵਾਰਾਂ ਨੂੰ ਵੋਟ ਪਾਉਣ ਆਏ ਲੋਕਾਂ ਨੇ ਕਿਹਾ ਕਿ ਸਰਕਾਰ ਨੂੰ ਵਿਵਸਥਾ ਬਣਾਈ ਰੱਖਣ ਅਤੇ ਨਸ਼ਿਆਂ ਤੇ ਸ਼ਿਕੰਜਾ ਕੱਸਣ ਦੀ ਲੋੜ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਵਿਕਾਸ ਦੇ ਲਈ ਉਪਰਾਲੇ ਕੀਤੇ ਜਾਣੇ ਚਾਹੀਦੇ ਹਨ।
ਰਿਐਕਸ਼ਨ ਕਿਹੋ ਜਿਹਾ ਲੱਗਿਆ ਲੋਕਾਂ ਦਾ?
ਲੋਕ ਹੈ ਜਿਹੜੇ ਕਿਸੇ ਤਰ੍ਹਾਂ ਦਾ ਮੈਨੂੰ ਕੋਈ ਜਿੰਨੇ ਮੇਰੇ ਨਾਲ ਪਿਆਰ ਕਰਨ ਵਾਲੇ ਲੋਕ ਸੀਗੇ, ਸਾਰੇ ਤਾਂ Aam Aadmi Party ਹੈ ਜਿਹੜੀ ਜੁਆਇਨ ਕਰ ਗਏ, ਔਰ ਜਿਨ੍ਹਾਂ ਨੇ ਨਹੀਂ ਕੀਤੀ ਤਾਂ ਉਹ ਜਿਹੜੇ ਆ ਉਹ ਵੀ ਮੇਰੀ ਮਦਦ ਕਰ ਰਹੇ ਆ, ਕਿਉਂਕਿ ਜਿਹੜੇ ਪੁਰਾਣੇ ਰਿਸ਼ਤੇ ਹੁੰਦੇ ਆ, ਕਿਤੇ ਨਾ ਕਿਤੇ ਬੰਦੇ ਦਾ ਲਿਹਾਜ਼ ਤਾਂ ਜ਼ਰੂਰ ਕਰਦੇ ਆ।
ਪੁਰਾਣੇ ਰਿਸ਼ਤਿਆਂ ਦੀ ਗੱਲ ਕਰੋ, ਫਿਰ ਕੋਈ ਕਾਂਗਰਸੀ ਵੀ ਹੋਣਗੇ ਜਿਹੜਾ ਤੁਹਾਡੇ ਨਾਲ ਕੋਈ ਸਪੋਰਟ ਕਰ ਰਹੇ ਹੋਣੇ ਕੁਝ ਅੰਦਰੋਂ?
ਮੈਂ ਤਾਂ ਇਸੇ ਕਰਕੇ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਸਪੋਰਟ ਕਰ ਰਹੇ ਆ।
ਰਿੰਕੂ ਜੀ, ਓਪੋਜੀਸ਼ਨ ਸਵਾਲ ਖੜੇ ਕਰਦੀ ਸੀਗੀ, ਕਹਿੰਦੀ Aam Aadmi Party ਸ਼ਾਇਦ ਬੂਥ ਕੈਪਚਰਿੰਗ ਕਰੇ, ਇਸ ਤਰੀਕੇ ਦੇ ਨਾਲ ਕੁਝ ਕਰ ਸਕਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਹਜੇ ਤੱਕ ਤਾਂ ਕੋਈ ਇਹੋ ਜਿਹੀ ਘਟਨਾ ਪਿਛਲੇ 5, 7, 10 ਇਲੈਕਸ਼ਨ ਤੁਸੀਂ ਦੇਖ ਲਓ, Punjab ਦੇ ਵਿੱਚ ਕਦੀ ਇਹੋ ਜਿਹੀ ਘਟਨਾ, ਬੂਥ ਕੈਪਚਰਿੰਗ ਵਾਲੀ ਕੋਈ ਘਟਨਾ ਹਜੇ ਤੱਕ ਸਾਹਮਣੇ ਨਹੀਂ ਆਈ। ਤਾਂ ਇੱਥੇ ਤਾਂ ਲੋਕ ਜਿਹੜੇ ਦੁਆਬੇ ਦੇ ਲੋਕ ਤਾਂ ਵੈਸੇ ਹੀ ਸ਼ਾਂਤੀ ਪਸੰਦ ਲੋਕ ਹੈ, ਤਾਂ ਜਿਹੜਾ ਵੀ ਬੰਦਾ ਇੱਥੇ ਬੂਥ ਕੈਪਚਰਿੰਗ, ਲੜਾਈ ਝਗੜਾ ਉਹ ਕਰਨ ਦੀ ਕੋਸ਼ਿਸ਼ ਕਰੇਗਾ, ਮੇਰਾ ਖਿਆਲ ਹੈ ਕਿ ਉਸ ਪਾਰਟੀ ਦਾ ਜ਼ਰੂਰ ਨੁਕਸਾਨ ਹੋਏਗਾ।
ਸਿਮਰਨਜੀਤ ਮਾਨ ਕਹਿੰਦੇ ਨੇ ਕਿ ਯੂਪੀ ਤੋਂ ਬੰਦੇ ਮੰਗਾਏ ਹੋਏ ਆ Aam Aadmi Party.
ਉਹ ਗੱਲ ਹੈ ਕਿ ਮਿਹਨਤ ਕਰਨ ਲਈ ਪਾਰਟੀ ਦੇ ਲੋਕ ਦੂਰੋਂ ਦੂਰੋਂ ਕੰਮ ਕਰਨ ਲਈ ਆਉਂਦੇ ਆ। ਅਗਰ Aam Aadmi Party ਨੈਸ਼ਨਲ ਪਾਰਟੀ ਹੈ ਤਾਂ ਯੂਪੀ ਤੋਂ ਵੀ ਲੋਕ ਆਉਣਗੇ ਕੰਮ ਕਰਨ ਲਈ, ਇਹ ਤਾਂ ਜ਼ਾਹਿਰ।
ਅੱਛਾ, ਕਰੇਜ਼ ਕਿਵੇਂ ਦੇਖ ਰਹੇ ਹੋ? ਕਿਉਂਕਿ ਅਸੀਂ ਦੇਖ ਰਹੇ ਸੀਗੇ ਅੱਧਾ ਘੰਟਾ ਪਹਿਲਾਂ ਹੀ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਸੀਗੇ ਆ ਕੇ।
ਤਾਂ ਲੋਕ ਦੇਖੋ, ਗਰਮੀ ਦਾ ਮੌਸਮ ਹੈ, ਲੋਕ ਤੜਕੇ ਤੜਕੇ ਕੰਮ ਨਿਬੇੜਨਾ ਚਾਹੁੰਦੇ ਆ, ਕਿਉਂਕਿ ਸਰਕਾਰ ਨੇ ਲੋਕਾਂ ਨੂੰ ਅਵੇਅਰ ਕੀਤਾ ਕਿ ਜਿਹੜੇ ਸਰਕਾਰੀ ਦਫ਼ਤਰ ਆ ਉਹ ਵੀ ਸਵੇਰੇ 7 ਵਜੇ ਤੋਂ ਜਿਹੜੇ ਆ ਖੋਲ੍ਹਣੇ ਸ਼ੁਰੂ ਕੀਤੇ ਆ। ਤਾਂ ਮੇਰਾ ਖਿਆਲ ਹੈ ਕਿ ਸਵੇਰੇ ਸਵੇਰੇ ਲੋਕ ਹੈ ਜਿਹੜੇ ਵੋਟ ਪੋਲ ਕਰਨ ਤੋਂ ਬਾਅਦ ਆਪਣੇ ਕੰਮਾਂ ਕਾਜਾਂ ਤੇ ਜਾਣਾ ਬਿਹਤਰ ਸਮਝਦੇ।
ਅੱਛਾ, ਤੁਹਾਨੂੰ ਲੱਗਦਾ ਨਹੀਂ ਕਿ ਚੈਲੰਜ ਵੀ ਹੈਗਾ ਤੁਹਾਡੇ ਲਈ, ਇੱਕ ਪਾਸੇ ਲਤੀਫਪੁਰਾ ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਇੱਥੇ ਆ ਕੇ ਪ੍ਰਚਾਰ ਕਰਦੇ ਨੇ ਤੁਹਾਡੇ ਖਿਲਾਫ?
ਕੋਈ ਚੈਲੰਜ ਨਹੀਂ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਚੈਲੰਜ ਨਹੀਂ ਹੈ। ਲਤੀਫਪੁਰੇ ਦਾ ਮਸਲਾ ਹੱਲ ਹੋਏਗਾ। ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਹੈ ਜਿਹੜੇ, ਉਹਨਾਂ ਦੀ ਕੋਈ ਪੋਲੀਟੀਕਲ ਜਗਿਆਸਾ ਲੱਗਦੀ ਹੈ। ਅਦਰਵਾਈਜ਼ ਜੇ ਮੈਂ ਹੱਤਿਆਕਾਂਡ ਦੀ ਗੱਲ ਕਰਾਂ ਤਾਂ ਉਹਦੇ 'ਚ ਤਾਂ 27 ਤੋਂ 27 28 ਲੋਕ ਹੈ ਜਿਹੜੇ ਜੇਲ੍ਹਾਂ ਦੇ ਵਿੱਚ ਹੈ। ਜਿਹੜਾ ਬਾਹਰ ਬੈਠਾ ਇੱਕ ਮੁਲਜ਼ਮ, ਉਹਨੂੰ ਵੀ ਫੜਨ ਦੀ ਜਿਹੜੀ ਕਾਰਵਾਈ ਜਿਹੜੀ ਚੱਲ ਰਹੀ ਹੈ। ਸੋ thank you.
ਠੀਕ ਹੈ।
ਫਿਲਹਾਲ।
Bureau report, SMZ news.